ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਹੁਣ ਆਉਣ ਜਾਣ ਵਾਲੇ ਯਾਤਰੀਆਂ ਦੇ ਲਈ ਬੱਸ ਸਟੈਂਡ ਦੇ ਉੱਤੇ ਮਿਲੇਗੀ ਗੁਰਦਾਸਪੁਰ ਦੇ ਵਿੱਚ ਬਹੁਤ ਵੱਡੀ ਸੁਵਿਧਾ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਯਾਤਰਾ ਕਰਦੇ ਹਾਂ, ਸਫ਼ਰ ਕਰਦੇ ਹਾਂ, ਤਾਂ ਸਫ਼ਰ ਦੇ ਦੌਰਾਨ ਸਿਰ ਪੀੜ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਵੋਮਟਿੰਗ ਵਗੈਰਾ ਸ਼ੁਰੂ ਹੋ ਜਾਂਦੀ ਹੈ ਤੇ ਕਈ ਵਾਰ ਜਿਹੜਾ ਆ ਬਹੁਤ ਜ਼ਿਆਦਾ ਬਿਮਾਰ ਵੀ ਬੰਦਾ ਹੋ ਜਾਂਦਾ ਆ ਤੇ ਫਿਰ ਇੱਧਰ ਉੱਧਰ ਦੀ ਖੇਚਲ ਕਰਨੀ ਪੈਂਦੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਗੁਰਦਾਸਪੁਰ ਨਵੇਂ ਬੱਸ ਸਟੈਂਡ ਦੇ ਉੱਤੇ ਬਹੁਤ ਵੱਡਾ ਉਪਰਾਲਾ ਜਿਹੜਾ ਆ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਜਿਹਦੇ 'ਚ ਅੱਜ ਸਿਹਤ ਨੂੰ ਮੱਦੇ ਰੱਖਦੇ ਹੋਏ ਸਾਡੇ ਜਿਹੜੇ ਰਮਨ ਬਹਿਲ ਜੀ ਨੇ, ਉਹਨਾਂ ਨੇ ਅੱਜ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਦੇ ਉੱਤੇ ਮੁਹੱਲਾ ਕਲੀਨਿਕ ਦਾ ਮਹੂਰਤ ਕਰ ਦਿੱਤਾ ਹੈ, ਉਦਘਾਟਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਬੱਸ ਸਟੈਂਡ ਨਵੇਂ ਬੱਸ ਸਟੈਂਡ ਦੇ ਉੱਤੇ ਮੁਹੱਲਾ ਕਲੀਨਿਕ ਬਣਨ ਜਾ ਰਿਹਾ ਆ। ਉਹ ਇਸ ਕਰਕੇ ਬਣਨ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੇਕਰ ਸਫ਼ਰ ਦੌਰਾਨ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹ ਬੱਸ ਸਟੈਂਡ ਤੋਂ ਹੀ ਜਿਹੜਾ ਆ ਆਪਣਾ ਚੈੱਕਅਪ ਕਰਾ ਕੇ ਤੇ ਦਵਾਈ ਵਗੈਰਾ ਲੈ ਸਕਦਾ ਆ ਤੇ ਉਹਨੂੰ ਬਹੁਤ ਜ਼ਿਆਦਾ ਜਿਹੜੀ ਹੈ ਆਸਾਨੀ ਹੋ ਜਾਵੇਗੀ। ਫਿਰ ਤਾਂ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਬੱਸ ਸਟੈਂਡ ਦੇ ਉੱਤੇ ਜਿਹੜਾ ਆ ਰਮਨ ਬਹਿਲ ਦੇ ਵੱਲੋਂ ਅੱਜ ਨੀਂਹ ਪੱਥਰ ਰੱਖਿਆ ਗਿਆ ਮੁਹੱਲਾ ਕਲੀਨਿਕ ਦਾ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਯਾਤਰੀਆਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਯਾਤਰੀ ਜਿਹੜੇ ਨੇ ਉਹ ਸਫ਼ਰ ਦੌਰਾਨ ਅਗਰ ਕਿਸੇ ਤਰ੍ਹਾਂ ਦੀ ਕੋਈ ਸਿਹਤ ਦੇ ਵਿੱਚ ਉਹਨਾਂ ਨੂੰ ਦਿੱਕਤ ਲੱਗਦੀ ਹੈ ਤੇ ਉਹ ਗੁਰਦਾਸਪੁਰ ਬੱਸ ਸਟੈਂਡ ਤੋਂ ਮੁਹੱਲਾ ਕਲੀਨਿਕ ਤੋਂ ਜਿਹੜਾ ਆ ਚੈੱਕਅਪ ਕਰਾ ਕੇ ਤੇ ਆਪਣੀ ਦਵਾਈ ਵਗੈਰਾ ਲੈ ਸਕਦੇ ਨੇ ਤੇ ਇਹਨਾਂ ਦੇ ਨਾਲ ਉਹ ਠੀਕ ਹੋ ਸਕਦੇ ਨੇ। ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ, ਜੋ ਕਿ ਅੱਜ ਨਵੇਂ ਬੱਸ ਸਟੈਂਡ ਦੇ ਉੱਤੇ ਜਿਹੜਾ ਆ ਮੁਹੱਲਾ ਕਲੀਨਿਕ ਦਾ ਜਿਹੜਾ ਉਦਘਾਟਨ ਕੀਤਾ ਗਿਆ। ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ, ਨਾਲ ਦੀ ਨਾਲ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਦੂਸਰੇ ਪਾਸੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਆਰਾਮ ਦੇ ਨਾਲ। ਧੰਨਵਾਦ।
ਪੰਜਾਬ ਮੰਡੀ ਬੋਰਡ ਵੱਲੋਂ ਜਿਹੜਾ ਆਮ ਆਦਮੀ ਕਲੀਨਿਕ ਗੁਰਦਾਸਪੁਰ ਬੱਸ ਸਟੈਂਡ ਦੇ ਵਿੱਚ ਬਣਾਉਣ ਦੀ ਮਨਜ਼ੂਰੀ ਸਾਡੇ ਹਲਕਾ ਇੰਚਾਰਜ ਮਾਨਯੋਗ ਰਮਨ ਬਹਿਲ ਜੀ ਚੇਅਰਮੈਨ ਸਾਹਿਬ, ਉਹਨਾਂ ਦੇ ਯਤਨਾਂ ਸਦਕਾ ਜਿਹੜੀ ਸੀ ਉਹ ਪ੍ਰਵਾਨ ਹੋ ਚੁੱਕੀ ਆ, ਜਿਸ ਦਾ ਅੱਜ ਰਸਮੀ ਤੌਰ 'ਤੇ ਚੇਅਰਮੈਨ ਸਾਹਿਬ ਨੇ ਜਿਹੜਾ ਉਦਘਾਟਨ ਵੀ ਕਰ ਦਿੱਤਾ ਅਤੇ ਅਸੀਂ ਇਸ ਨੂੰ ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜਾ ਹਰ ਹਾਲਤ ਵਿੱਚ ਮੁਕੰਮਲ ਵੀ ਕਰਾਂਗੇ ਅਤੇ ਜਿਹੜੀ ਬਿਲਡਿੰਗ ਆ ਇਹਦਾ ਮਿਆਰ ਦਾ ਜਿਹੜਾ ਵਾ ਉਹ ਖਿਆਲ ਜਿਹੜਾ ਉਚੇਚੇ ਤੌਰ 'ਤੇ ਰੱਖਿਆ ਜਾਏਗਾ, ਕਿਉਂਕਿ ਵੈਸੇ ਤਾਂ ਸਾਡੀ ਡਿਊਟੀ ਬਣਦੀ ਹਰ ਥਾਂ ਹੀ ਅਸੀਂ ਆਪਣੀ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ, ਪਰ ਕਿਉਂਕਿ ਇੱਕ ਅਹਿਮ ਸਥਾਨ 'ਤੇ ਹੋਣ ਕਰਕੇ ਅਸੀਂ ਇਹਨੂੰ ਹੋਰ ਵੀ ਐਕਸਟਰਾ ਦੇ ਵੱਲ ਧਿਆਨ ਦੇਵਾਂਗੇ। ਤੋ ਸਮੇਂ ਜਿਹੜਾ ਜਿੰਨਾ ਵੀ ਸਾਡਾ ਮਿਥਿਆ ਸਮਾਂ ਵਾ ਉਹਦੇ ਤਹਿਤ ਹੀ ਇਹਨੂੰ ਅਸੀਂ ਮੁਕੰਮਲ ਕਰਕੇ ਆਮ ਲੋਕਾਂ ਨੂੰ ਜਿਹੜਾ ਸਮਰਪਿਤ ਕਰਾਂਗੇ। ਧੰਨਵਾਦ ਜੀ।
ਇਹ ਖਰਚਾ ਕਿੰਨਾ ਕੁ ਆ ਰਿਹਾ ਜੀ?
ਇਹ 'ਤੇ ਤਕਰੀਬਨ ਪੱਚੀ ਲੱਖ ਗਿਆਰਾਂ ਹਜ਼ਾਰ ਰੁਪਈਆ ਖਰਚਾ ਆਉਣ ਦੀ ਸੰਭਾਵਨਾ ਜੀ।
ਅੱਜ ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਪਹਿਲ ਕਦਮੀ, ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਸਾਡੇ ਕੌਮੀ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਬਹੁਤ ਹੀ ਸਤਿਕਾਰਤ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਮਿਆਰੀ ਸਿਹਤ ਸੇਵਾਵਾਂ ਤੇ ਸਸਤੀਆਂ ਤੇ ਫ੍ਰੀ ਸਿਹਤ ਸੇਵਾ ਜਿਹੜੀਆਂ ਨੇ ਉਹ ਦੇਵਾਂਗੇ। ਅੱਜ ਉਸ ਲੜੀ ਦੇ ਵਿੱਚ ਇੱਕ ਹੋਰ ਆਮ ਆਦਮੀ ਕਲੀਨਿਕ ਦੀ ਕੰਸਟਰਕਸ਼ਨ ਨਵੇਂ ਬੱਸ ਸਟੈਂਡ ਦੇ ਵਿੱਚ ਸ਼ੁਰੂ ਕੀਤੀ ਆ ਔਰ ਮੈਨੂੰ ਆਸ ਆ ਕਿ ਪੰਦਰਾਂ ਅਗਸਤ ਤੱਕ ਇਹ ਤਿਆਰ ਹੋ ਜਾਊਗਾ ਔਰ ਇਹਦੇ ਵਿੱਚ ਤਕਰੀਬਨ ਸੌ ਤਰ੍ਹਾਂ ਦੀਆਂ ਦਵਾਈਆਂ ਫ੍ਰੀ ਤੇ ਛਿਆਲੀ ਤਰ੍ਹਾਂ ਦੇ ਟੈਸਟ ਜਿਹੜੇ ਨੇ ਫ੍ਰੀ ਹੋਣਗੇ। ਔਰ ਇਹ ਬੱਸ ਸਟੈਂਡ ਦੇ ਵਿੱਚ ਆਮ ਆਦਮੀ ਕਲੀਨਿਕ ਬਣਾਉਣ ਦਾ ਮਕਸਦ ਇਹ ਆ ਕਿ ਤੁਸੀਂ ਦੇਖ ਰਹੇ ਹੋ ਇਹ ਇੰਟਰ ਸਟੇਟ ਬੱਸ ਸਟੈਂਡ ਆ ਔਰ ਇੱਥੇ ਜਿਹੜੀ ਫੁੱਟਫਾਲ ਆ, ਜਿਹੜੇ ਲੋਕ ਇੱਥੇ ਆਉਂਦੇ ਨੇ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ ਔਰ ਉਹਦੇ ਨਾਲ ਸਾਡੇ ਮੁਲਾਜ਼ਮ ਨੇ ਜਿਹੜੇ ਬੱਸਸ ਨੂੰ ਚਲਾ ਰਹੇ ਨੇ, ਕੰਡਕਟਰਸ ਨੇ, ਹੋਰ ਇੱਥੇ ਵਪਾਰ ਕਰਨ ਵਾਲੇ ਲੋਕ ਨੇ। ਸੋ ਜੇ ਕਿਤੇ ਕਿਸੇ ਨੂੰ ਲੋੜ ਪਵੇ, ਪਰਮਾਤਮਾ ਅੱਵਲ ਤੇ ਬਿਮਾਰੀ ਆਵੇ ਵੀ ਨਾ, ਦਵਾਈ ਦੀ ਲੋੜ ਹੀ ਨਾ ਪਵੇ, ਪਰ ਜੇ ਪੈ ਜਾਵੇ ਤੇ ਫਿਰ ਹੁਣ ਬੱਸ ਸਟੈਂਡ ਦੇ ਵਿੱਚ ਹੀ ਤੁਹਾਨੂੰ ਫ੍ਰੀ ਜਿਹੜੀ ਦਵਾਈ ਔਰ ਟੈਸਟ ਜਿਹੜੇ ਨੇ ਉਪਲਬਧ ਹੋਣਗੇ। ਇਹਦੇ ਨਾਲ ਸਾਡੇ ਸ਼ਹਿਰ ਦੀ ਬਹੁਤ ਪੌਸ਼ ਕਾਲੋਨੀ ਆ, ਜਿਹਨੂੰ ਆਪਾਂ ਸਕੀਮ ਨੰਬਰ ਸੱਤ ਕਹਿੰਦੇ ਆ, ਜਿਹਦੇ ਨੁਮਾਇੰਦੇ ਅੱਜ ਇੱਥੇ ਤੁਸੀਂ ਦੇਖ ਰਹੇ ਹੋ ਖੜ੍ਹੇ ਨੇ, ਇਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਕਿਉਂਕਿ ਸਾਰੀ ਜਿੰਨੀ ਇੱਥੇ ਵਸੋਂ ਸੱਤ ਨੰਬਰ ਸਕੀਮ ਦੇ ਵਿੱਚ ਆ ਗਈ ਆ ਔਰ ਉਹਦੇ ਸਾਹਮਣੇ ਦੇਖੋ ਬੱਸ ਸਟੈਂਡ ਦੇ ਇੱਧਰ ਵਸੋਂ ਆ, ਇੱਧਰ ਵਾਈਟ ਹਾਊਸ ਆ, ਇੱਧਰਲੇ ਪਾਸੇ ਸਰਤਾਜ ਜੀ ਸਾਰੇ ਮੁਹੱਲੇ ਡਿਵੈਲਪ ਹੋਏ ਦੇ ਨੇ, ਤਾਂ ਸਾਰਿਆਂ ਨੂੰ ਇਹ ਜਿਹੜਾ ਆਮ ਆਦਮੀ ਕਲੀਨਿਕ ਆ ਉਹ ਕੇਟਰ ਕਰੂਗਾ। ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਜਿਹੜੇ ਜਿਹੜੀ ਗਰੰਟੀ, ਜਿਹੜੇ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਕੀਤੇ ਸੀਗੇ, ਅੱਜ ਪਰਮੇਸ਼ਵਰ ਦੀ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇੱਕ ਇੱਕ ਗਰੰਟੀ ਜਿਹੜੀ ਆ ਪੂਰੀ ਹੋ ਰਹੀ ਆ। ਔਰ ਮੈਂ ਪਹਿਲਾਂ ਵੀ ਕਿਹਾ ਸੀ ਵੀ ਗੁਰਦਾਸਪੁਰ ਦੇ ਵਿੱਚ ਆਪਾਂ ਸੱਤ ਨਵੇਂ ਸ਼ਹਿਰ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹਣ ਜਾ ਰਹੇ ਹਾਂ। ਚਾਰਾਂ ਦਾ ਕੰਮ ਜਿਹੜਾ ਸੀਗਾ ਪਿਛਲੇ ਦਿਨਾਂ 'ਚ ਸ਼ੁਰੂ ਕਰਾ ਦਿੱਤਾ ਸੀ, ਪੰਜਵਾਂ ਆ ਸ਼ੁਰੂ ਹੋ ਗਿਆ, ਛੇਵਾਂ ਸਾਡਾ ਮਨ ਹੈ ਕਿ ਡਿਸਟ੍ਰਿਕਟ ਕੋਰਟ ਕੰਪਲੈਕਸ ਜਿੱਥੇ ਲੋਕ ਬਹੁਤ ਕੇਸਾਂ ਦੀ ਪੈਰਵਾਈ ਕਰਨ ਲਈ ਆਉਂਦੇ ਨੇ ਉਹ ਉੱਥੇ ਖੋਲ੍ਹਿਆ ਜਾਵੇ। ਇੱਕ ਸਾਡਾ ਬਾਬੋਵਾਲ ਪਿੰਡ ਆ ਜਿੱਥੇ ਬਹੁਤ ਆਰਥਿਕ ਤੌਰ 'ਤੇ ਗਰੀਬ ਲੋਕ ਨੇ, ਆਰਥਿਕ ਤੌਰ 'ਤੇ ਕਮਜ਼ੋਰ ਨੇ, ਮਿਹਨਤੀ ਨੇ, ਉਹਨਾਂ ਵਾਸਤੇ ਵੀ ਇਹ ਸਹੂਲਤ ਜਿਹੜੀ ਆ ਉਹ ਦਿੱਤੀ ਜਾਵੇ। ਸੋ ਤਕਰੀਬਨ ਸਾਡੇ ਜ਼ਿਲ੍ਹੇ ਦੇ ਵਿੱਚ ਬਾਹਠ ਆਮ ਆਦਮੀ ਕਲੀਨਿਕ ਚੱਲ ਰਹੇ ਨੇ ਔਰ ਪਿਛਲੇ ਦਿਨਾਂ ਦੀ ਜੇ ਫਿਗਰ ਵੇਖ ਲਈਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉੱਥੋਂ ਸ਼ਫਾ ਲਈ ਆ। ਸੋ ਮੇਰੇ ਨਾਲ ਅੱਜ ਐਸਐਮਓ ਡਾਕਟਰ ਅੰਕੁਰ ਜੀ ਆਏ ਨੇ ਔਰ ਇਹ ਜਿਹੜਾ ਕੰਮ ਹੈਗਾ ਇਹ ਮੰਡੀਕਰਨ ਬੋਰਡ ਕਰ ਰਿਹਾ। ਮੇਰੇ ਨਾਲ ਸਾਡੇ ਐਗਜ਼ੈਕਟਿਵ ਇੰਜੀਨੀਅਰ ਜਿਨ੍ਹਾਂ ਕੋਲ ਅੱਜ ਕੱਲ੍ਹ ਐਸਸੀ ਦੀਆਂ ਪਾਵਰਸ ਵੀ ਨੇ, ਸਰਦਾਰ ਬਲਦੇਵ ਸਿੰਘ ਜੀ ਨੇ, ਅਸ਼ੋਕ ਜੀ ਐਸਡੀਓ ਨੇ। ਸੋ ਉਹਨਾਂ ਨੇ ਅੱਜ ਇਹ ਮੰਡੀਕਰਨ ਬੋਰਡ ਵੱਲੋਂ ਇਹ ਕੰਮ ਸ਼ੁਰੂ ਕਰਾਇਆ। ਸੋ ਮੈਂ ਬੇਨਤੀ ਕਰੂੰਗਾ ਅਫਸਰ ਸਾਹਿਬਾਨ ਨੂੰ ਕਿ ਇਹਦਾ ਕੰਮ ਮਿਆਰੀ ਹੋਵੇ ਜੀ, ਵਧੀਆ ਹੋਵੇ ਤੇ ਟਾਈਮ ਦੇ ਵਿੱਚ ਇਹਨੂੰ ਕੰਪਲੀਟ ਕੀਤਾ ਜਾਵੇ। ਸੋ ਇਹੋ ਹੀ ਮੇਰੀ ਅਪੀਲ ਇਹ ਜਿਹੜੀ ਐਕਸੀਕਿਊਟਿਵ ਏਜੰਸੀ ਆ ਉਹਨਾਂ ਨੂੰ ਵੀ ਇਹ ਆ ਵੀ ਕਿਉਂਕਿ ਇਹ ਲੰਬਾ ਸਮਾਂ ਚੱਲਣਾ, ਇਹਦੇ 'ਚ ਬਕਾਇਦਾ ਵੇਟਿੰਗ ਹਾਲ ਹੋਏਗਾ, ਡਾਕਟਰਸ ਰੂਮ ਹੋਏਗਾ, ਫਾਰਮੇਸੀ ਰੂਮ ਹੋਏਗਾ, ਇਹਦੇ ਏਅਰ ਕੰਡੀਸ਼ਨ ਲੱਗਣਗੇ, ਵਧੀਆ ਫਰਨੀਚਰ ਹੋਏਗਾ, ਪਾਣੀ ਜਿਹੜਾ ਉਹ ਆਰ ਓ ਦੇ ਥਰੂ ਦਿੱਤਾ ਜਾਊਗਾ। ਸੋ ਸਾਰੀਆਂ ਫੈਸਿਲਿਟੀ ਜਿਹੜੀਆਂ ਨੇ ਆਮ ਆਦਮੀ ਕਲੀਨਿਕ ਦੇ ਵਿੱਚ ਹੋਣਗੀਆਂ। ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਉਹ ਜਗ੍ਹਾ ਜਿੱਥੇ ਹਰ ਇੱਕ ਆਮ ਬੰਦੇ ਦਾ ਪੈਰ ਪੈਂਦਾ, ਅੱਜ ਉੱਥੇ ਵੀ ਭਗਵੰਤ ਮਾਨ ਜੀ ਦੀ ਮਿਹਰ ਦੇ ਨਾਲ, ਕਿਰਪਾ ਦੇ ਨਾਲ ਉਹਨਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਮਿਲਣ ਜਾ ਰਹੀਆਂ ਨੇ। ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਉਹਨਾਂ ਦਾ, ਔਰ ਸਾਡੇ ਜਿਹੜੇ ਨੈਸ਼ਨਲ ਕੌਮੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗੁਰਦਾਸਪੁਰ ਦੇ ਵਿੱਚ ਸਿਹਤ ਸੇਵਾਵਾਂ ਦੀ ਕੋਈ ਕਸਰ ਨਹੀਂ ਛੱਡੀ ਔਰ ਸਾਡਾ ਗੁਰਦਾਸਪੁਰ ਇੱਕ ਮੋਢੀ ਇਲਾਕਾ ਬਣ ਗਿਆ ਜਿੱਥੇ ਸਿਹਤ ਸੇਵਾਵਾਂ ਦੀ ਗੱਲ ਆ ਔਰ ਮਿਆਰੀ ਮਿਲ ਰਹੀਆਂ ਨੇ, ਫ੍ਰੀ ਮਿਲ ਰਹੀਆਂ ਨੇ, ਸਾਰੇ ਤਰ੍ਹਾਂ ਦੇ ਟੈਸਟ ਤੇ ਦਵਾਈਆਂ ਟੋਟਲੀ ਫ੍ਰੀ ਕਰਦੇ ਹੋਏ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ।